ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ ਪਟਿਆਲੇ। ਜਦੋਂ ਦੇਵੀਗੜ੍ਹ ਤੋਂ ਪਟਿਆਲੇ ਐਂਟਰ ਕਰਦੇ ਆ, ਇਹ ਕਿਹੜਾ ਪੁਲ ਹੈ ਵੀਰ ਜੀ?
ਬਸ ਬਸ ਬਸ। ਇਹ ਆਪਣਾ ਜੀ ਵੱਡਾ ਪੁਲ ਆ ਗਿਆ ਜੀ।
ਵੱਡਾ ਪੁਲ, ਨਦੀ ਵਾਲਾ ਪੁਲ।
ਹਾਂਜੀ, ਨਦੀ ਵਾਲਾ ਪੁਲ ਜੀ।
ਨਦੀ ਵਾਲਾ ਪੁਲ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਟ੍ਰੈਫਿਕ ਲੰਘ ਰਹੀ ਆ ਤੇ ਇਧਰ ਆ ਸਨੌਰ ਨੂੰ ਗਈ ਸੜਕ ਤੇ ਨਾਲ ਗਈ ਦੇਵੀਗੜ੍ਹ ਭੇਵੇ ਨੂੰ। ਇਹ ਉਸ ਪੁਲ ਦੇ ਉੱਪਰ ਜਦੋਂ ਮੁੜਦੇ ਆ ਆਪਾਂ ਭੇਵੇ ਤੇ ਸਨੌਰ ਨੂੰ, ਉਹ ਪੁਲ ਦੇ ਉੱਪਰ ਆ ਵੀਰਾਂ ਨੇ ਆ ਆ ਪੋਸਟਰ ਹੀ ਦਿਖਾ ਦਿਓ ਵੀਰ ਜੀ ਹੁਣਾਂ ਨੇ ਜਿਹੜਾ ਫਲੈਕਸ ਲਾਈ ਹੋਈ ਹੈ ਤੇ ਠੰਡੀ ਮਿੱਠੀ ਸ਼ਰਦਾਈ, ਰਗੜਾ ਸ਼ਰਦਾਈ। ਇਹ ਸਾਡੇ ਸਿੱਖ ਭਰਾ ਨੇ, ਅਸੀਂ ਵੇਖ ਕੇ ਤਾਂ ਰੁਕੇ, ਦੋ ਤਿੰਨ ਵਾਰੀ ਆ ਰਹੇ ਸੀ ਪਹਿਲਾਂ ਵੀ ਤੇ ਅੱਜ ਅਸੀਂ ਸਪੈਸ਼ਲ ਰੁਕੇ।
ਵਾਹ ਖਾਲਸਾ।
ਅਸੀਂ ਪਟਿਆਲੇ ਕੁਝ ਕਾਰਜ ਕਰਨ ਆਏ ਸੀ ਤੇ ਅਸੀਂ ਵੇਖਿਆ ਵੀਰਾਂ ਨੇ ਅੰਮ੍ਰਿਤ ਛਕਿਆ, ਇਹਨਾਂ ਨੂੰ ਮਤਲਬ ਕਿ ਸਪੋਰਟ ਕਰਨੀ ਸਾਡੀ ਫਰਜ਼, ਸਾਡਾ ਫਰਜ਼ ਬਣਦਾ ਹੈ। ਸੋ ਜਿੰਨੇ ਵੀਰ ਭੈਣ ਇੱਥੋਂ ਪਟਿਆਲੇ ਆਉਂਦੇ ਆ, ਲੰਘਦੇ ਨੇ, ਤੇ ਇਹ ਵੀਰਾਂ ਕੋਲੋਂ ਹੀ ਸ਼ਰਦਾਈ ਜ਼ਰੂਰ ਛਕ ਕੇ ਆਓ, ਕਿਉਂਕਿ ਆਪਣੇ ਵੀਰ ਨੇ। ਆਪਾਂ ਕਹਿੰਦੇ ਬਾਹਰ ਨਾ ਜਾਓ ਹਨਾ, ਵੀ ਇੱਥੇ ਕੰਮ ਕਰੋ, ਤੇ ਜੇ ਵੀਰ ਇਹ ਕੰਮ ਇੱਥੇ ਕਰ ਰਹੇ ਨੇ ਤੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਸਪੋਰਟ ਕਰਨਾ ਫਰਜ਼ ਬਣਦਾ ਹੈ, ਕਿਉਂਕਿ ਸਾਡੇ ਆਪਣੇ ਕੌਮ ਦੀ ਸਪੋਰਟ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਤੇ ਅਸੀਂ ਤੁਹਾਨੂੰ ਹੁਣ ਦਿਖਾਵਾਂਗੇ, ਵੀਰ ਰਗੜਾ ਲਾਉਣਗੇ ਤੇ ਨਾਲ ਦੀ ਨਾਲ ਤਿਆਰ ਕਰਕੇ ਨਾਲ ਦੀ ਨਾਲ ਜਿਹੜਾ ਉਹ ਛਕਾਈ ਜਾਂਦੇ ਵੀਰ। ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੇਖ ਸਕਦੇ ਹੋ ਸ਼ਰਦਾਈ ਠੰਡੀ ਮਿੱਠੀ ਤਿਆਰ ਕਰੀ ਦੀ ਹੈ ਜੀ। ਸਭ ਤੋਂ ਵੱਡੀ ਗੱਲ ਹੈ ਜੀ ਕੈਮੀਕਲ ਤੋਂ ਰਾਹਤ ਜੀ। ਦੇਖੋ, ਆਪਾਂ ਕੈਮੀਕਲ ਪੀ ਪੀ ਕੇ ਬੁਰਾ ਹਾਲ ਹੋਇਆ ਪਿਆ ਆਪਣਾ।
ਹਾਂਜੀ,
ਆਪਾਂ ਕੋਲਡ ਡਰਿੰਕ ਪੀਂਦੇ ਆ ਤੇ ਕੀ ਪਤਾ ਕੀ ਕੋਈ ਕੁਛ ਆ ਰਿਹਾ ਮਿਕਸ ਹੋ ਕੇ। ਆਪਾਂ ਸ਼ਰੇਆਮ ਸਭ ਸਾਰਿਆਂ ਦੇ ਸਾਹਮਣੇ ਤਿਆਰ ਕਰੀਦਾ ਸਮਾਨ। ਆ ਤੁਸੀਂ ਦੇਖ ਸਕਦੇ ਹੋ, ਆਜੋ ਜੀ, ਆਪਾਂ ਰਗੜਾ ਲਾਉਂਦੇ ਆ ਸਪੈਸ਼ਲ ਤੌਰ ਤੇ।
ਇਹ ਵੀਰ ਹੁਣ ਰਗੜਾ ਲਾਉਣਗੇ ਜੀ ਬਿਨਾਂ ਕੈਮੀਕਲ।
ਆ ਤੁਸੀਂ ਦੇਖ ਸਕਦੇ ਹੋ ਬਦਾਮ, ਆ ਦੇਖ ਸਕਦੇ ਹੋ ਜੀ, ਆ ਦੇਖ ਸਕਦੇ ਹੋ ਤੁਸੀਂ ਕਾਜੂ,
ਡੰਡੇ ਕੁੰਡੇ ਦੇ ਨਾਲ ਵੀਰ ਤਿਆਰ ਕਰ ਰਹੇ ਆ ਆਪਣੇ ਹੱਥੀ।
ਆ ਮਗ ਆ ਮਗਜ ਦੇ ਬੀਜ ਜੀ,
ਤੇ ਜਿੰਨੇ ਵੀਰ ਭੈਣ ਵੀ ਇੱਥੋਂ ਆਉਂਦੇ ਆ ਭਾਈ, ਛਕ ਕੇ ਜਾਇਆ ਕਰੋ। ਅੱਜ ਕੱਲ ਗਰਮੀ ਨਾਲੇ ਬਹੁਤ ਜ਼ਰੂਰੀ ਆ।
ਆ ਕਾਲੀ ਮਿਰਚ ਗਲੇ ਵਾਸਤੇ ਬਹੁਤ ਜ਼ਰੂਰੀ ਹੈ। ਕਾਲੀ ਮਿਰਚ ਬੈ ਤੋਂ ਰਾਹਤ ਕਰਦੀ ਹੈ ਕਾਲੀ ਮਿਰਚ ਜੀ।
ਕੀ ਕੀ ਪਾਉਂਦੇ ਵੀਰ ਜੀ ਸਾਰਾ? ਇੱਕ ਤਾਂ ਬਦਾਮ ਪਾਏ ਤੁਸੀਂ।
ਬਦਾਮ, ਕਾਜੂ ਜੀ ਤੇ ਆਪਣਾ ਬੀਜ ਮਗਜ ਜੀ ਤੇ ਕਾਲੀ ਮਿਰਚ ਪਾਤੀ ਜੀ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਆਪਾਂ ਪਾਈ ਜੀ ਖਸਖਸ ਜੀ, ਖਸਖਸ, ਅੰਜੀਰ ਜੀ, ਆਹ ਅੰਜੀਰ ਪਾਉਂਦੇ ਆ ਜੀ ਆਪਾਂ, ਆਹ ਖਸਖਸ ਪਾਈ ਦੀ ਹੈ ਜੀ।
ਓਕੇ। ਇਹ ਅਸੀਂ ਵੀ ਗਰਮੀਆਂ 'ਚ ਘਰ ਬਣਾਉਂਦੇ ਹੁੰਦੇ ਆ ਤੇ ਛਕਦੇ ਹੁੰਦੇ ਆ ਆਪ ਵੀ ਅਸੀਂ।
ਆ ਸੁੱਕਾ ਆਵਲਾ ਜੀ।
ਓਕੇ, ਅੱਛਾ, ਇਹ ਵੀ ਪਾਉਂਦੇ ਹੋ?
ਹਾਂਜੀ, ਸੁੱਕਾ ਆਵਲਾ ਜੀ।
ਇਹ ਮਿੱਠੇ ਵਾਲਾ ਕਿ ਮਿੱਠੇ ਤੋਂ ਬਿਨਾਂ?
ਇਹ ਨਹੀਂ ਹੈ ਮਿੱਠੇ ਵਾਲਾ ਜੀ, ਸੁੱਕਾ ਆਵਲਾ ਜਿਹੜਾ ਸੁੱਕਾ ਹੁੰਦਾ ਜੀ, ਬਿਲਕੁਲ ਜੀ।
ਸੁੱਕਾ ਹੁੰਦਾ।
ਹਾਂਜੀ ਜੀ।
ਓਕੇ, ਇਹ ਕਿੰਨੇ ਗਲਾਸ ਵੀਰ ਜੀ ਦੇ ਤਿਆਰ ਹੋ ਜਾਣਗੇ?
ਇਹ ਆਪਾਂ ਜੀ ਜੇ ਆਪਾਂ ਚਾਰ ਲੀਟਰ ਦੁੱਧ ਪਾ ਦੇ, ਸਿਰਫ ਦੋ ਲੀਟਰ ਪਾਣੀ ਪਾਈਦਾ, ਆਪਾਂ ਕਰੀਦੀ ਹੈ ਦੁੱਧ ਚ ਤਿਆਰ ਜੀ।
ਠੀਕ ਹੈ।
ਆਪਾਂ ਸਪੈਸ਼ਲ ਦੁੱਧ ਚ ਤਿਆਰ ਕਰੀਦੀ ਹੈ, ਘੱਟੋ ਘੱਟ ਛੇ ਸੱਤ ਲੀਟਰ, ਛੇ ਲੀਟਰ ਮਾਲ ਤਿਆਰ ਹੋਊਗਾ ਇਹਦੇ ਨਾਲ ਜੀ, ਛੇ ਲੀਟਰ ਨਾਲ ਦੀ ਨਾਲ ਨਾਲ ਦੀ ਨਾਲ ਤਿਆਰ ਤਿਆਰ ਕਰੀਦੀ ਹੈ ਜੀ।
ਛੇ ਲੀਟਰ। ਕਿੰਨੇ ਕਿੰਨੇ ਦਾ ਗਲਾਸ ਤੁਹਾਡੇ ਕੋਲ, ਦੱਸ ਦਿਓ ਵੀਰਾਂ ਨੂੰ।
ਸਾਡੇ ਕੋਲ ਤੀਹ ਦਾ ਤੇ ਪੰਜਾਹ ਦਾ ਗਲਾਸ ਹੈ ਜੀ ਸਾਡੇ ਕੋਲ।
ਓਕੇ, ਠੀਕ ਹੈ।
ਹਾਂਜੀ ਜੀ। ਤੇ ਸਭ ਤੋਂ ਵੱਡੀ ਗੱਲ ਇੱਕ ਮੈਂ ਕਹਿਣੀ ਚਾਹੁੰਦਾ ਵੀ ਸਾਰੇ ਸਾਡੇ ਕੋਲ ਸੰਗਤਾਂ ਆਉਂਦੀਆਂ ਨੇ, ਸੰਗਤਾਂ ਨੂੰ ਸਭ ਸਭ ਤੋਂ ਵੱਡਾ ਵਹਿਮ ਇਹ ਹੈਗਾ ਜੀ ਵੀ ਇੱਥੇ ਬੂਟੀ ਪਾਉਂਦੇ ਆ, ਵੀ ਬੂਟੀ ਦੇ ਨਾਲੋਂ ਸ਼ਹੀਦੀ ਦੇਗ ਨਹੀਂ ਹੈਗੀ ਜੀ, ਇਹ ਸ਼ਰਦਾਈ ਆ।
ਵੀ ਉਸ ਚੀਜ਼ ਦੇ ਅਸੀਂ ਵੀ ਹੱਕ 'ਚ ਨਹੀਂ ਹੈਗੇ, ਅਸੀਂ ਵੀ ਹੱਕ 'ਚ ਨਹੀਂ ਹੈਗੇ
ਹਾਂਜੀ ਜੀ। ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਇਹ ਸ਼ਰਦਾਈ ਆ ਜੀ, ਵੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਆ ਵੱਡੇ ਸਾਰੇ ਟੋਟਲੀ ਸਾਰੇ ਲਈ ਟੋਟਲੀ ਆ, ਬਿਲਕੁਲ ਬਿਲਕੁਲ।
ਵੀ ਬੱਚੇ ਛੋਟੇ ਵੱਡੇ ਬਜ਼ੁਰਗ ਸਾਰੇ ਪੀ ਸਕਦੇ ਆ, ਪਰਿਵਾਰ ਪੀ ਸਕਦਾ।
ਆਪਾਂ ਦੇਸੀ ਦੇ ਨਾਲ ਰੱਗੜਾ ਤਿਆਰ ਕਰੀਦਾ, ਜਿੰਮ ਵਾਲਾ ਹੋਵੇ ਕੋਈ ਵੀ।
ਹਾਂ, ਮਤਲਬ ਕੋਈ ਭੰਗ ਜਿਵੇਂ ਕਹਿੰਦੇ ਹੋ, ਕਿਉਂਕਿ ਉਹ ਉਹ ਗਲਤ ਆ ਤੇ ਉਹ ਇਹ ਵੀਰ ਨਹੀਂ ਪਾਉਂਦੇ ਹੈਗੇ, ਮਤਲਬ ਕੁਦਰਤੀ ਤਰੀਕੇ ਨਾਲ ਜਿਹੜਾ ਜੋ ਸਮਾਨ ਹੈ ਉਹ ਪਾਉਂਦੇ ਆ।
ਹਾਂਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਜੀ। ਹਾਂਜੀ, ਹਾਂ, ਹਾਂਜੀ ਜੀ, ਹਾਂਜੀ ਜੀ,
ਤੇ ਬਹੁਤ ਵਧੀਆ ਜੀ, ਸਭ ਆਪਣੇ ਬੱਚਿਆਂ ਨੂੰ ਵੀ ਛਕਾਇਆ ਕਰੋ। ਗਰਮੀ 'ਚ ਆਪ ਘਰ ਵੀ ਤਿਆਰ ਕਰ ਸਕਦੇ ਆ, ਪਰ ਆਪਾਂ ਤਿਆਰ ਕਰਨ ਨੂੰ ਤਿਆਰ ਨਹੀਂ।
ਹਾਂਜੀ ਹਾਂਜੀ
ਆਪਾਂ ਬਣੀ ਬਣਾਈ ਚੀਜ਼ ਤੇ ਵਿਸ਼ਵਾਸ ਕਰਦੇ ਆ ਵੀ ਬਾਜ਼ਾਰ ਜਾਓ, ਦੁਕਾਨ ਤੇ ਜਾਓ, ਉਹ ਪੈਕਿੰਗ ਵਾਲਾ ਕੈਮੀਕਲ ਲੈ ਆਓ ਤੇ ਉਹ ਲਿਆ ਕੇ ਤੇ ਪੀ ਲਓ, ਨਾਲੇ ਪ੍ਰਾਹੁਣਿਆਂ ਨੂੰ ਪਿਆ ਦਿਓ।
ਹਾਂਜੀ। ਕੈਮੀਕਲ ਹੁੰਦਾ, ਸਹੀ ਹੈ ਜੀ, ਬਿਲਕੁਲ ਸਹੀ ਗੱਲ ਜੀ।
ਸਾਡਾ ਨੁਕਸਾਨ ਹੋ ਰਿਹਾ ਉਸ ਚੀਜ਼ ਨਾਲ।
ਨੁਕਸਾਨ ਹੈ ਜੀ, ਨੁਕਸਾਨ ਹੈ, ਜੜਾਂ ਵੱਢੀਆਂ ਜਾ ਰਹੀਆਂ ਆਪਣੀ ਕੌਮ ਦੇ ਵਿੱਚ, ਇਹ ਸਭ ਕੁਝ ਇਹ ਸਾਰਾ ਕੁਝ ਖਰਾਬ ਕਰਿਆ ਜਾ ਰਿਹਾ ਜੋ ਕੈਮੀਕਲ ਕੋ ਕੈਮੀਕਲ ਹੈ ਜੀ।
ਹਾਂ,
ਸਭ ਤੋਂ ਵੱਡੀ ਗੱਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਚੀਜ਼ਾਂ ਨਾਲ ਜੁੜੋ ਜੀ, ਸਭ ਤੋਂ ਵੱਡੀ ਗੱਲ।
ਆ ਵੀਰਾਂ ਨੂੰ ਪਾਓ।
ਹਾਂਜੀ ਹਾਂਜੀ।
ਕਹਿਣ ਦਾ ਮਤਲਬ ਵੀ ਸਾਡੇ ਜਿਹੜੇ ਸਾਡੇ ਜਿੰਨਾ ਵੀ ਇਤਿਹਾਸ ਦੇ ਵਿੱਚ ਸਾਡੇ ਵੱਡੇ ਵਡੇਰੇ ਹੋਏ ਨੇ, ਸਾਡੇ ਜੁਝਾਰੂ ਜਰਨੈਲ ਹੋਏ ਆ, ਉਹ ਆਹ ਚੀਜ਼ਾਂ ਦੀ ਇਸਤੇਮਾਲ ਇਹਨਾਂ ਦਾ ਇਸਤੇਮਾਲ ਕਰਦੇ ਸੀਗੇ ਤੇ ਅਸੀਂ ਇਹਨਾਂ ਦਾ ਇਸਤੇਮਾਲ ਨਹੀਂ ਕਰਦੇ। ਅੱਜ ਸਾਨੂੰ ਮਾਰ ਵੀ ਵੱਡੀ ਤਾਂ ਹੀ ਪੈ ਰਹੀ ਹੈ। ਅਸੀਂ ਆਪਣੇ ਆਪਣੇ ਸਿਧਾਂਤ ਨਾਲੋਂ, ਆਪਣੇ ਇਤਿਹਾਸ ਨਾਲੋਂ ਟੁੱਟ ਗਏ, ਸਾਨੂੰ ਤਾਂ ਕਰਕੇ ਅੱਜ ਉਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇੱਥੇ ਵੀਰ ਆਉਂਦੇ ਆ, ਵੇਖੋ ਗੱਡੀਆਂ ਦੇ ਵਿੱਚ ਛਕਦੇ ਆ ਹਨਾ, ਗੱਡੀਆਂ ਤੇ ਆਉਂਦੇ ਨੇ ਤੇ ਸੋ ਬਹੁਤ ਵਧੀਆ ਵੀਰ ਆ ਤਿਆਰ ਕਰ ਰਹੇ ਆ।
ਛੋਟੇ ਕਿ ਵੱਡੇ? ਛੋਟੇ।
ਸੋ ਮੈਂ ਬੇਨਤੀ ਕਰਨੀ ਚਾਹਾਂਗਾ ਵੀਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਹਨਾਂ ਦੀ ਸਪੋਰਟ ਇਹੀ ਹੈ ਕਿ ਇਹਨਾਂ ਕੋਲ ਆ ਕੇ ਛਕਣਾ ਹੈ। ਅਸੀਂ ਛਕਿਆ, ਸਾਨੂੰ ਕਹਿੰਦੇ ਪੈਸੇ ਨਹੀਂ ਲੈਣੇ, ਨਹੀਂ ਅਸੀਂ ਕਿਹਾ ਤੁਹਾਨੂੰ ਪੈਸੇ ਸਗੋਂ ਅਸੀਂ ਵੱਧ ਦੇ ਕੇ ਜਾਣੇ, ਫਿਰ ਸਾਡੇ ਤੁਸੀਂ ਭਰਾ ਹੋ ਹਨਾ, ਤੇ ਅਸੀਂ ਆ ਭਰਾ ਹੀ ਭਰਾਵਾਂ ਦੀ ਮਦਦ ਕਰਦੇ ਹੁੰਦੇ ਆ। ਸੋ ਦੁਬਾਰੋਂ ਫੇਰ ਬੇਨਤੀ ਕਰਦੇ ਆ ਕਿ ਪਟਿਆਲੇ ਨੂੰ ਆਉਂਦੇ ਆ, ਜਦੋਂ ਭੇਵੇ ਤੋਂ, ਦੇਵੀਗੜ੍ਹ ਤੋਂ, ਸਨੌਰ ਤੋਂ ਐਂਟਰ ਕਰਦੇ ਆ ਤੇ ਇਹ ਨਦੀ ਵਾਲਾ ਪੁਲ ਪਹਿਲਾ ਪੁਲ ਆਉਂਦਾ, ਉਹ ਦੂਜੀ ਸਾਈਡ ਜਦੋਂ ਆਪਾਂ ਵਾਪਸ ਜਾਂਦੇ ਆ, ਦੂਜੀ ਸਾਈਡ ਵੀਰਾਂ ਦਾ ਜਿਹੜਾ ਉਹ ਹੈਗੀ ਆ, ਵੀਰਾਂ ਦੀ ਦੁਕਾਨ ਆ।
ਇਹ ਵੀਰਾਂ ਦਾ ਮੋਬਾਈਲ ਨੰਬਰ ਹੈ, ਇਹ ਇਹਨਾਂ ਦਾ ਬੈਨਰ ਜੋ ਵੀ ਹੈਗਾ ਦਿਖਾ ਦਿਓ ਮੋਬਾਈਲ ਨੰਬਰ ਜੀ। ਠੀਕ ਹੈ। ਅੱਛਾ, ਦਸ਼ਮੇਸ਼ ਖਾਲਸਾ ਗਰੁੱਪ ਸਨੌਰ।
ਹਾਂਜੀ, ਅਸੀਂ ਗੱਤਕਾ ਵੀ ਸਪੈਸ਼ਲ ਗੱਤਕਾ ਵੀ ਖੇਡਦੇ ਆ, ਸਾਡੇ ਸਿੰਘ ਸਾਰੇ ਗੱਤਕਾ ਖੇਡਦੇ ਨੇ।
ਇਹਨਾਂ ਦੇ ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖ ਸਕਦੇ ਹੋ ਗੱਤਕੇ ਦੀਆਂ ਕਲਾਸਾਂ।
ਹਾਂਜੀ ਜੀ, ਹਾਂਜੀ ਜੀ, ਸਨੌਰ ਗੱਤਕੇ ਦੀ ਕਲਾਸ ਲਾਈ ਦੀ ਹੈ ਜੀ।
ਓਕੇ,
ਇਹ ਸਾਡੇ ਸਾਰੇ ਸਿੰਘ ਗੱਤਕੇ ਵਾਲੇ ਆਉਂਦੇ ਨੇ। ਹਾਂਜੀ ਵੀਰ ਜੀ।
ਬਹੁਤ ਵਧੀਆ।
ਹਾਂਜੀ ਮਹਾਰਾਜ, ਠੀਕ ਠਾਕ ਜੀ, ਠੀਕ ਹੈ, ਚੜ੍ਹਦੀ ਕਲਾ, ਠੀਕ ਸੀਗਾ। ਧੰਨਵਾਦ ਵੀਰ ਜੀ।
ਸੋ ਇਸ ਤਰ੍ਹਾਂ ਵੀਰ ਅਹ, ਜਿਹੜੇ ਉਹ ਛਕਣ ਲਈ ਆਉਂਦੇ ਆ ਨਾ, ਸੋ ਮੈਂ ਮੈਂ ਦੁਬਾਰਾ ਬੇਨਤੀ ਫੇਰ ਕਰਾਂਗਾ ਕਿ ਵੱਧ ਤੋਂ ਵੱਧ ਵੀਰਾਂ ਨੂੰ ਸਪੋਰਟ ਕਰੋ, ਠੀਕ ਹੈ ਜੀ। ਤੇ ਆਓ ਆਪਣੇ ਭਰਾਵਾਂ ਦੀ ਸਪੋਰਟ ਕਰੀਏ, ਠੀਕ ਹੈ ਜੀ। ਅਸੀਂ ਗਰਾਊਂਡ ਤੇ ਵੀ ਆਪਣੇ ਭਰਾਵਾਂ ਦੀ ਸਪੋਰਟ ਕਰਦੇ ਹਾਂ ਤੇ ਵੀਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ, ਠੀਕ ਹੈ ਵੀਰ ਜੀ।
ਤੇ ਵੀਰ ਜੀ ਉਹਨਾਂ ਦਾ ਬੜਾ ਧੰਨਵਾਦ ਅਸੀਂ ਕਰਦੇ ਆ। ਸਾਡੀ ਗੱਲ ਤਾਂ ਇਹ ਹੈ ਵੀ ਆਪਣੀ ਕੌਮ ਦੀਆਂ ਲੱਤਾਂ ਬੜੀਆਂ ਖਿੱਚਦੇ ਨੇ, ਕੋਈ ਨਹੀਂ ਆਂਦਾ ਅੱਗੇ ਹੋਣ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਜੀ ਦਾ, ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਸਪੈਸ਼ਲ ਸਾਡੇ ਲਈ ਖੜੇ ਹੋ ਤੇ ਟਾਈਮ ਕੱਢਿਆ, ਬਹੁਤ ਧੰਨਵਾਦ ਵੀਰ ਜੀ ਸਾਡੀ ਵੀਡੀਓ ਬਣਾਈ।
ਨਹੀਂ ਨਹੀਂ, ਸਾਡਾ ਇਹ ਵੀਰ ਜੀ ਸੁਭਾਅ ਹੈ, ਅਸੀਂ ਬੜੇ ਖੁਸ਼ ਹੋਏ। ਨਹੀਂ ਨਹੀਂ, ਇਹ ਸਾਡੇ ਫਰਜ਼ ਨੇ ਵੀਰ ਜੀ, ਆਪਾਂ ਆਪਣਿਆਂ ਦੀ ਬਾਂਹ ਫੜੀਏ, ਪਹਿਲਾਂ ਆਪਣੇ ਘਰ ਨੂੰ ਸਾਂਭੀਏ, ਠੀਕ ਹੈ।
ਹਾਂਜੀ ਮਹਾਰਾਜ, ਬਿਲਕੁਲ ਬਿਲਕੁਲ ਸਹੀ ਗੱਲ ਬਾਬਾ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਮਹਾਰਾਜ ਜੀ, ਬਿਲਕੁਲ।
ਸਾਡਾ ਕੌਮੀ ਰੂਪੀ ਘਰ ਸਾਡਾ ਖਾਲਸੇ ਦਾ ਪਰਿਵਾਰ, ਸਾਡੀ ਇਕੱਠੀ ਆ ਤੇ ਆਪਾਂ ਇੱਕ ਦੂਜੇ ਦੀ ਹੈਲਪ ਕਰਨਾ ਸਾਡਾ ਫਰਜ਼ ਬਣਦਾ ਹੈ, ਠੀਕ ਹੈ ਵੀਰ ਜੀ।
ਹਾਂਜੀ ਮਹਾਰਾਜ, ਹਾਂਜੀ ਹਾਂਜੀ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।